ਸੋਹਣੇ ਸ਼ਬਦ ਨੂੰ ਜਦੋਂ ਤੁਸੀਂ ਗਾਉਂਦੇ ਹੋ, ਆਖੋ ਵਾਹਿਗੁਰੂ, ਤੇ ਤੁਸੀਂ ਸਮਝ ਲਓ ਚੁੱਭੀਆਂ ਲਾ ਰਹੇ ਹੋ। ਤੁਹਾਡੀ ਸੁਰਤ ਸ਼ਬਦ ਦੇ ਸਰੋਵਰ 'ਚ ਚੁੱਭੀਆਂ ਲਾ ਰਹੀ ਹੈ। ਆਖੋ ਵਾਹਿਗੁਰੂ। ਗਾਵੈ ਗਾਵਣ ਹਾਰ ਸ਼ਬਦ ਸੁਹਾਵਣੋ, ਸੁਹਾਵਣੋ ਸੋਹਣਾ ਸ਼ਬਦ ਜਦੋਂ ਜੀਵ ਆਤਮਾ ਗਾਉਂਦੀ ਹੈ ਤੇ ਬਾਪੂ ਜੀ ਕਹਿੰਦੇ ਸੰਗਤ ਮੀਤ ਪੁੱਤ ਧਿਆਨ ਨਾਲ ਸੁਣੋ ਮੇਰੀ ਧੀ, ਬਿਖਰ ਗਏ ਤੇ ਫਿਰ ਕੁਛ ਨਹੀਂ ਹੱਥ, ਜੁੜਿਆਂ ਦੀ ਕੀਮਤ ਹੈ ਇੱਥੇ। ਆਖੋ ਵਾਹਿਗੁਰੂ। ਕਿਤੇ ਤਰਲੇ ਪਾਉਂਦੀ ਨੇ ਹੱਥ ਜੋੜੇ, ਇਹ ਸਾਰੇ ਪਰੇ ਸੰਸਾਰ ਦੇ ਵਿੱਚੋਂ ਕੋਈ ਮੈਨੂੰ ਮਿਲੇ ਜਿਹੜਾ ਮੈਨੂੰ ਜੋੜ ਦੇਵੇ। ਵੇਖ ਜੋੜਨ ਦੀ ਕਿੰਨੀ ਕੀਮਤ ਆ। ਸਾਰਾ ਸੰਸਾਰ ਫਿਰੀ, ਕਿਸੇ ਕੋਲ ਕੁਛ ਨਹੀਂ ਮੰਗਿਆ, ਇੱਕ ਕਿਤੇ ਜੁੜੀ ਹੋਈ ਆਤਮਾ ਦਾ ਚਿਹਰਾ ਦਿਸਿਆ। ਜੁੜੀ ਹੋਈ ਆਤਮਾ, ਇਹ ਨੋਟ ਕਰਿਓ, ਹਰ ਬੰਦੇ ਦਾ ਚਿਹਰਾ ਗਵਾਚਾ ਹੈ, ਟਿਕਾ ਨਹੀਂ ਹੈਗਾ। ਆਖੋ ਵਾਹਿਗੁਰੂ। ਕਿੱਥੋਂ ਪਤਾ ਲੱਗਦਾ ਹੈ? ਉਹਦੀ ਚਾਲ ਤੋਂ, ਉਹਦੇ ਰਹਿਣ ਬਹਿਣ ਤੋਂ, ਉਹਦੇ ਬੋਲਣ ਤੋਂ ਪਤਾ ਲੱਗਦਾ ਵੀ ਇਹ ਇਨਸਾਨ ਅੰਦਰੋਂ ਟਿਕਿਆ ਨਹੀਂ। ਅੱਖਾਂ ਮੀਟ ਸਕਦਾ ਹੈ, ਸਿਰ ਹਿਲਾ ਸਕਦਾ ਹੈ। ਆਖੋ ਵਾਹਿਗੁਰੂ। ਤੇ ਉਹਨੂੰ ਮਿਲ ਕੇ ਉਹਦੇ ਚਰਨਾਂ ਤੇ ਡਿੱਗ ਪਈ। ਕੋਈ ਜਨ, ਕੋਈ ਜਨ, ਕੋਈ ਰੱਬ ਦਾ ਪਿਆਰਾ, ਹਰ ਸਿਉ ਦੇਵੈ ਜੋਰ। ਜੋਰ ਮੈਨੇ ਜੋੜ। ਜਿਨ੍ਹਾਂ ਨੂੰ ਜੁੜਨ ਦੀ ਕੀਮਤ ਦਾ ਪਤਾ, ਉਹ ਬਾਜ਼ਾਰਾਂ 'ਚ ਤੁਰੀਆਂ ਫਿਰਦੀਆਂ ਬਾਵਰੀਆਂ ਹੋ ਕੇ ਇਸ ਦੁਨੀਆ ਦੇ ਬਾਜ਼ਾਰ ਵਿੱਚ ਤਰਲੇ ਪਾਉਂਦੀਆਂ ਫਿਰਦੀਆਂ ਨੇ, ਕੋਈ ਰੱਬ ਦਾ ਪਿਆਰਾ ਮੇਰੀ ਟੁੱਟੀ ਹੋਈ ਸੁਰਤ ਨੂੰ ਸ਼ਬਦ ਨਾਲ ਜੋੜ ਦੇਵੇ। ਕੋਈ ਜਨ ਹਰ ਸਿਉ ਦੇਵੈ। ਬੋਲਿਆ ਕਰੋ, ਜਿਹਨੂੰ ਜਿਹਨੂੰ ਬਾਣੀ ਆਉਂਦੀ ਬੋਲੋ ਨਾ, ਦੋਹਰਾ ਕੰਮ ਹੋ ਜੂ। ਇੱਕ ਕੰਨਾਂ ਰਾਹੀਂ, ਇੱਕ ਜੀਭ ਨਾਲ ਦੋਹਰਾ ਕੰਮ ਹੋ ਜੂ। ਕੋਈ ਜਨ ਹਰ ਸਿਉ ਦੇਵੈ ਜੋਰ। ਬੜੀ ਪਿਆਸੀ ਹੈ, ਬੜਾ ਜੁੜਨ ਨੂੰ ਦਿਲ ਕਰਦਾ ਹੈ। ਆਖੋ ਵਾਹਿਗੁਰੂ। ਅੱਗੋਂ ਕਹਿੰਦੀ ਮੈਂ ਸਰੋਂ ਨੂੰ ਵੇਖ ਕੇ ਆਈ ਸਾਂ। ਬੋਲੋ ਪਿੰਡਾਂ ਵਾਲੇ ਹੋ ਤੇ ਫਿਰ ਬੋਲੋ ਮੈਂ ਕੀ ਕਿਹਾ। ਮੈਂ ਸਰੋਂ ਨੂੰ ਵੇਖ ਕੇ ਆਈ ਤੇ ਮੈਂ ਸਰੋਂ ਨਾਲ ਗੱਲਾਂ ਕਰਕੇ ਆਈ। ਕਦੀ ਕੀਤੀਆਂ ਨੇ ਕਿਸੇ ਕਿਸੇ ਨੇ? ਤੁਹਾਨੂੰ ਪਤਾ ਸਰੋਂ ਕੀ ਹੁੰਦੀ? ਅੱਛਾ, ਕਦੀ ਸਰੋਂ ਦੇ ਬੂਟੇ ਨਾਲ ਗੱਲਾਂ ਕੀਤੀਆਂ? ਇਹ ਰੱਬ ਦੇ ਪਿਆਰੇ ਕਰਦੇ। ਕਿੰਨੀ ਉਮਰ ਹੀ ਨਹੀਂ ਸਰੋਂ ਨੂੰ ਪੁੱਛਿਆ। ਆਖੋ ਵਾਹਿਗੁਰੂ। ਕੀ ਪੁੱਛਿਆ?
ਕਿੰਨੀ ਉਮਰ?
ਬੀਬਾ ਸਿੱਧਾ ਸੁਣੋ, ਮੈਂ ਤੇ ਤੇਰੇ ਤੇ ਆਸ ਰੱਖੀ ਵੀ ਤੂੰ ਜੁੜੀ ਹੈ, ਜੁੜ ਕੇ ਸੁਣੋ। ਸਰ੍ਹੋਂ ਦੇ ਬੂਟੇ ਨੂੰ ਪੁੱਛਦੀ ਆ ਜਿਹੜੀ ਜੁੜੀ ਜੁੜਨ ਦੀ ਇੱਛਾ ਰੱਖਦੀ ਸੀ, ਕਹਿੰਦੀ ਕਿੰਨੀ ਉਮਰ ਈ? ਤੇ ਉਹ ਡੋਡੀ ਤੇ ਚਲੇ ਗਈ ਸੀ। ਕੌਣ? ਸਰ੍ਹੋਂ। ਹਾਲੇ ਮੇਰੀ ਆ ਜਿਹੜਾ ਤੁਸੀਂ ਬੋਲਦੇ ਨਹੀਂ ਨਾ ਰੁਮਾਲ ਵਾਲੇ ਵੀਰ ਜੀ, ਸੁਰਤ ਟਿਕੀ ਨਹੀਂ। ਸਾਹਮਣੇ ਫੋਟੋ ਵੇਖੋ ਸ਼ਬਦ ਦੀ। ਸਰ੍ਹੋਂ ਦੇ ਬੂਟੇ ਨੂੰ ਪੁੱਛਦੀ ਆ ਕਿੰਨੀ ਉਮਰ ਈ? ਤੇ ਉਹ ਡੋਡੀ ਤੇ ਚਲੇ ਗਈ ਸੀ ਸਰ੍ਹੋਂ, ਪੱਤੇ ਕੱਢ ਚੁੱਕੀ ਸੀ। ਆਖੋ ਵਾਹਿਗੁਰੂ। ਪੱਤੇ ਕੱਢ ਚੁੱਕੀ ਸੀ, ਪੱਤਿਆਂ ਦਾ ਲੋਕਾਂ ਨੇ ਸਾਗ ਤੋੜ ਲਿਆ, ਟਿੰਡ ਮੁੰਡ ਕਰਤੀ, ਘਬਰਾਈ ਨਹੀਂ।
ਵਾਹਿਗੁਰੂ।
ਕੌਣ? ਸਰ੍ਹੋਂ ਘਬਰਾਈ ਨਹੀਂ। ਇੱਕ ਦਿਨ ਐਸਾ ਆਇਆ, ਕੋਈ ਮਿਲਣ ਆ ਗਿਆ, ਜਿਹਨੇ ਪੁੱਛਿਆ ਤੇਰੀ ਉਮਰ ਕਿੰਨੀ? ਤੇਰੇ ਫੁੱਲ ਵੀ ਨਿਕਲ ਆਏ, ਤੈਨੂੰ ਡੋਡੀ ਵੀ ਪੈ ਗਈ, ਤੂੰ ਕਿੱਡੀ ਭਾਗਾਂ ਵਾਲੀ ਐ, ਤੂੰ ਦੱਸ ਤੇ ਸਹੀ ਤੇਰੀ ਉਮਰ ਕਿੰਨੀ? ਤੇ ਸਰ੍ਹੋਂ ਨੇ ਕਿਹਾ ਤਿੰਨ ਮਹੀਨੇ। ਆਖੋ ਵਾਹਿਗੁਰੂ। ਕਿੰਨੀ? ਤਿੰਨ ਮਹੀਨੇ। ਤਿੰਨ ਕੁ ਮਹੀਨੇ ਹੋਏ ਆ ਮੈਨੂੰ, ਜ਼ਿਮੀਂਦਾਰ ਨੇ ਧਰਤੀ 'ਚ ਸੁੱਟਿਆ ਸੀ, ਮੈਂ ਬੂਟਾ ਵੀ ਬਣ ਗਈ, ਮੈਂ ਲੋਕਾਂ ਦਾ ਸਾਗ ਰਾਹੀਂ ਢਿੱਡ ਵੀ ਭਰਤਾ, ਸਾਗ ਰਾਹੀਂ ਮੇਰੇ ਪੱਤੇ ਸਾਗ ਵੀ ਬਣ ਗਏ ਤੇ ਕਿਸੇ ਨੇ ਢਿੱਡ ਵੀ ਭਰ ਲਿਆ। ਫਿਰ ਮੈਂ ਸੰਘਰਸ਼ ਕਰਦੀ ਕਰਦੀ ਤਾਂ ਨਿਕਲੀ, ਗੰਦਲ ਨਿਕਲ ਆਈ, ਗੰਦਲ ਦੇ ਵਿੱਚੋਂ ਮੇਰੇ ਫੁੱਲ ਖਿੜ ਆਏ, ਚੜੇ ਤੁਰੇ ਤੁਰੇ ਜਾਂਦੇ ਰਾਹੀ ਗੱਡੀਆਂ ਖਿਲਾਰ ਕੇ ਮੇਰੀ ਸੁੰਦਰਤਾ ਵੇਂਹਦੇ ਰਹੇ। ਮੇਰੀ ਪਕੜ ਵੀ ਰਹੇ ਹੋ ਗੱਲ ਨੂੰ ਕਿ ਨਹੀਂ?
ਸੁੰਦਰਤਾ
ਮੇਰੀ ਸੁੰਦਰਤਾ ਨੂੰ ਲੋਕਾਂ ਗੱਡੀਆਂ ਖਿਲਾਰ ਕੇ ਫੋਟੋ ਖਿੱਚੀਆਂ, ਵਿੱਚ ਖਲੋ ਕੇ ਮੇਰੇ ਨਾਲ ਲੋਕਾਂ ਫੋਟੋ ਲਵਾਈਆਂ।
ਵਾਹਿਗੁਰੂ।
ਤੇ ਅਗਲੀ ਗੱਲ ਉਹ ਕਹਿੰਦੀ, ਤਿੰਨ ਮਹੀਨਿਆਂ 'ਚ ਹੀ ਇੰਨਾ ਕੁਝ ਹੋ ਗਿਆ, ਕਾਰਨ ਕੀ ਆ, ਰਾਜ ਤੇ ਕੋਈ ਦੱਸ। ਉਹ ਸਰ੍ਹੋਂ ਨੇ ਅੱਗੋਂ ਹੱਸ ਕੇ ਫੁੱਲ ਨੇ ਆਖਿਆ, ਬਾਬਾ ਤੇਰੀ ਕਿੰਨੀ ਉਮਰ ਆ? ਪੁੱਛਣ ਵਾਲੇ ਨੂੰ ਪੁੱਛਿਆ, ਬਾਬਾ ਬੋਲੋ ਤੇਰੀ ਕਿੰਨੀ ਕੁ ਉਮਰ ਹੋ ਗਈ? ਤੇ ਬਾਬੇ ਨੇ ਜ਼ਿੰਦਗੀ ਜਿੱਡਾ ਸਾਹ ਲੈ ਕੇ ਆਖਿਆ, ਸੱਠ ਸੱਤਰ ਸਾਲ ਹੋ ਗਈ। ਅੱਖਾਂ 'ਚ ਕੋਈ ਪਾਣੀ ਕਿਉਂ ਵਗਿਆ ਈ? ਬਾਬਾ ਗੱਲਾਂ ਤੇ ਤੇਰੀਆਂ ਮੇਰੀਆਂ ਹੋ ਰਹੀਆਂ, ਅੱਖਾਂ 'ਚੋਂ ਪਾਣੀ ਕਿਉਂ ਵਗ ਗਿਆ ਈ? ਕਹਿੰਦਾ ਇਸ ਗੱਲ ਦਾ ਬਹੁਤ ਪਛਤਾਵਾ ਹੋਇਆ, ਤੂੰ ਤਿੰਨਾਂ 'ਚ ਸਭ ਕੁਝ ਕਰ ਗਈ ਹੋ, ਤਿੰਨਾਂ ਮਹੀਨਿਆਂ 'ਚ, ਤੇ ਮੈਂ ਉਣੱਤਰ ਵਿੱਚ ਨਾ ਕੋਈ ਫੁੱਲ ਨਿਕਲਿਆ, ਨਾ ਕਿਸੇ ਦਾ ਢਿੱਡ ਭਰਿਆ। ਤੇ ਬਾਬੇ ਨੇ ਫਿਰ ਆਖਿਆ, ਤੂੰ ਤਿੰਨਾਂ ਮਹੀਨਿਆਂ 'ਚ ਕਿਸ ਤਰ੍ਹਾਂ ਕਰ ਗਈ ਹੈ ਮਸਲਾ ਹੱਲ, ਮੈਂ ਉਣੱਤਰਾਂ 'ਚ ਨਹੀਂ ਕਰ ਸਕਿਆ। ਆਖੋ ਵਾਹਿਗੁਰੂ। ਉਣੱਤਰ ਸਮਝਦੇ ਹੋ ਨਾ, ਉਣਾਹਠ। ਮੈਂ ਉਣੱਤਰਾਂ ਸਾਲਾਂ 'ਚ ਕੁਛ ਨਹੀਂ ਮੇਰੇ ਕੋਲ, ਮੈਂ ਅੱਜ ਵੀ ਆਪਣੇ ਆਪ ਨੂੰ ਵੇਹਣਾ ਤਾਂ ਖਾਲੀ ਵੇਹਣਾ, ਕੱਖ ਨਹੀਂ ਮੇਰੇ ਕੋਲ। ਤੂੰ ਤਿੰਨਾਂ ਮਹੀਨਿਆਂ 'ਚ ਕਿਸ ਤਰ੍ਹਾਂ?
ਆਂਦੀ ਬਾਬਾ ਸਿੱਧੀ ਜਿਹੀ ਗੱਲ ਆ, ਜਿੱਥੇ ਜੋੜ ਕੇ ਗਿਆ ਸੀ ਉੱਥੇ ਜੁੜੀ ਰਹੀ, ਬਸ ਇੰਨੀ ਗੱਲ, ਸਭ ਕੁਛ ਹੋ ਗਿਆ। ਜਿੱਥੇ ਪੈਲੀ 'ਚ ਮੇਰਾ ਦਾਣਾ ਸੁੱਟ ਗਿਆ ਸੀ ਮੈਂ ਉੱਥੋਂ ਹਿੱਲੀ ਨਹੀਂ। ਆਹ ਜਿਹੜੇ ਤੁਹਾਡੇ ਤੇ ਮੇਰੇ ਚਿੱਤ ਉਦਾਸ ਨੇ, ਖੇੜਾ ਨਹੀਂ, ਅਸੀਂ ਜਿੱਥੇ ਜੋੜ ਕੇ ਗਿਆ ਸੀ ਨਾ ਉੱਥੇ ਜੁੜੇ ਨਹੀਂ, ਉੱਥੋਂ ਸਿਰ ਚੁੱਕ ਲਿਆ। ਸਭ ਸਿੱਖਨ ਕੋ ਗੁਰੂ ਮਾਨਿਓ, ਉੱਥੋਂ ਸਿਰ ਚੁੱਕ ਲਿਆ। ਇੱਥੋਂ ਸਿਰ ਚੁੱਕ ਕੇ ਵੀ ਪਤਾ ਨਹੀਂ ਅਸੀਂ ਕਿੱਥੇ ਕਿੱਥੇ ਰੱਖੀ ਫਿਰਦੇ ਹਾਂ। ਤੇ ਜਿਹੜਾ ਸਿਰ ਇੱਕ ਬੂਟਾ ਇੱਥੇ ਅੱਜ ਲਾਇਆ, ਕੱਲ੍ਹ ਨੂੰ ਉੱਥੇ ਲਾਇਆ, ਪਰਸੋਂ ਨੂੰ ਉੱਥੇ ਲਾਇਆ, ਉਹਦੀ ਗਰੋਥ ਹੀ ਖਤਮ ਹੋ ਜਾਂਦੀ ਹੈ। ਇਹ ਸੰਸਾਰ ਦੇ ਲੋਕਾਂ ਦੀ ਗਰੋਥ ਇਸ ਕਰਕੇ ਖਤਮ ਹੋ ਗਈ, ਜਿੱਥੇ ਮੇਰਾ ਗੁਰੂ ਜੋੜ ਕੇ ਗਿਆ ਸੀ ਉੱਥੇ ਅਸੀਂ ਸਿਰ ਆਪਣੇ ਨੂੰ ਚੁੱਕ ਲਿਆ। ਆਖੋ ਵਾਹਿਗੁਰੂ। ਹੋਇਆ ਕਿ ਨਹੀਂ? ਬੋਲੋ ਨਾ ਗੁਰੂ ਕੇ ਸਿੱਖੋ। ਕਿੰਨੀ ਜਗ੍ਹਾ ਤੇ ਜਾ ਜਾ ਕੇ ਅਸੀਂ ਸਿਰ ਰੱਖ ਦਿੱਤਾ, ਹਰਿਆ ਕਿਸ ਤਰ੍ਹਾਂ ਹੁੰਦਾ? ਸਰ੍ਹੋਂ ਦਾ ਬੂਟਾ ਤਾਂ ਹਰਿਆ ਹੋ ਗਿਆ ਸੀ, ਜਿੱਥੇ ਲਾਈ, ਜਿਤ ਲਾਇਆ ਤਿਤ ਲਾਗਾ, ਜਿਤ ਲਾਇਆ ਤਿਤ ਲਾਗਾ, ਜਿਤ ਝੂਮ ਝੂਮ ਕੇ, ਜਿਤ ਲਾਇਆ ਤਿਤ ਲਾਗਾ, ਜਿਤ ਲਾਇਆ ਤਿਤ ਲਾਗਾ, ਜਿਤ
ਲਾਇਆ ਤਿਤ ਲਾਗਾ, ਜਿਤ ਲਾਇਆ ਤਿਤ ਲਾਗਾ।
ਗੁਰ ਕੀ ਬਚਨੀ ਹਾਟ ਬਿਕਾਨਾ, ਗੁਰ ਕੀ ਬਚਨੀ ਹਾਟ ਬਿਕਾਨਾ, ਗੁਰ
ਕੀ ਬਚਨੀ
ਆਹਾ
ਗੁਰ ਕੀ ਬਚਨੀ ਹਾਟ ਬਿਕਾਨਾ।
ਜਿਤ ਲਾਇਆ ਤਿਤ ਲਾਗਾ, ਜਿਤ ਲਾਇਆ ਤਿਤ ਲਾਗਾ, ਜਿਤ
ਲਾਇਆ ਤਿਤ ਲਾਗਾ, ਜਿਤ ਲਾਇਆ ਤਿਤ ਲਾਗਾ।
ਥੋੜ੍ਹੀ ਜਿਹੀ ਬਰੀਕੀ ਨਾਲ ਹੋਰ ਫੜਿਓ ਇੱਕ, ਬਾਬੇ ਦੀ ਬਾਣੀ ਤੋਂ ਬਾਹਰ ਨਹੀਂ ਜਾਣਾ। ਆਖੋ ਵਾਹਿਗੁਰੂ। ਸੋਈ ਸੋਈ ਜਾਗੀ, ਉਹੀ ਉਹ ਸੁੱਤੀ ਜਾਗ ਉੱਠੀ। ਧਿਆਨ ਦਿਓ ਜੀ, ਸੋਈ ਸੋਈ ਜਾਗੀ, ਜਿਤ ਲਾਈ ਤਿਤ ਲਾਗੀ। ਬੋਲੋ ਮੈਂ ਕੀ ਕਿਹਾ ਭਲਾ? ਉਹੀ ਰੂਹਾਂ ਸੁੱਤੀਆਂ ਜਾਗੀਆਂ, ਜਿੱਥੇ ਲਾਇਆ ਸੀ। ਸੋਈ ਸੋਈ ਜਾਗੀ, ਜਿਤ ਲਾਈ ਤਿਤ ਲਾਗੀ। ਜਿੱਥੇ ਜਿੱਥੇ ਜਲਾਇਆ ਸੀ ਆਪਾਂ ਨੂੰ ਲਾਇਆ ਗੁਰੂ ਕੇ ਸਿੱਖ ਨੂੰ ਵੀ ਤੂੰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਮੱਥਾ ਨਹੀਂ ਟੇਕਣਾ। ਸ਼ਾਬਾਸ਼, ਜਿੰਦਾ ਰਹੋ। ਮੱਥਾ ਨਹੀਂ ਟੇਕਣਾ ਕਿਤੇ, ਮੱਥਾ ਟੇਕਣਾ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਣਾ।
ਉਹ ਤੁਰੀ ਫਿਰਦੀ ਸੀ ਬਾਜ਼ਾਰ ਦੇ ਵਿੱਚ, ਬਾਬਾ ਕੋਈ ਜਨ ਹਰ ਸਿਉ ਦੇਵੇ, ਕੋਈ ਮੈਨੂੰ ਰੱਬ ਦਾ ਪਿਆਰਾ ਮਿਲ ਜਾਏ। ਤੁਹਾਡਾ ਦਿਲ ਕਰਦਾ ਜੁੜਨ ਨੂੰ? ਹੱਥ ਜੋੜ ਕੇ ਦੇਖੋ, ਸੰਗਤ ਸਾਰੀ ਰੱਬ ਦੀ ਹੈ ਤੇ ਮੇਰੇ ਤੋਂ ਤੁਸੀਂ ਉੱਤੇ ਹੋ, ਤੁਹਾਡੇ ਸਰੂਪ ਨੂੰ ਰੱਬ ਕਿਹਾ ਏ, ਮੈਂ ਇੱਕ ਚੌਂਕੀਦਾਰ ਹਾਂ।
ਵਾਹਿਗੁਰੂ।
ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸੰਗਤ ਰੱਬ ਰੂਪ ਆ, ਤੁਹਾਡੇ ਵਿੱਚ ਰੱਬ ਬੈਠਾ ਹੈ।
ਵਸੈ।
ਫਿਰ ਵੀ ਮੈਂ ਆਪਣੀ ਡਿਊਟੀ ਪੂਰੀ ਕਰਦਾ ਹੋਇਆ ਤੁਹਾਨੂੰ ਜੀ ਕਰਦਾ ਇਹ ਪੁੱਛਦਾ ਵੀ ਤੁਹਾਡਾ ਦਿਲ ਕਰਦਾ ਹੈ ਜੁੜਨ ਨੂੰ?
ਵਾਹਿਗੁਰੂ।
ਤੇ ਬੋਲ ਫਿਰ ਪੈਸੇ ਨਾ ਦਿਓ,
ਵਾਹਿਗੁਰੂ।
ਉਹਦੇ ਅੱਗੇ ਹੀਰੇ ਭੇਟਾਂ ਨਾ ਰੱਖਿਓ। ਆਹ ਵੇਖਿਓ ਹੁਣ। ਉਹਨੂੰ ਪੁੱਛਿਆ ਉਹਨੇ, ਬਾਬਾ ਇੱਕ ਗੱਲ ਦੱਸ, ਮੈਂ ਲੱਭਦੀ ਫਿਰਦੀ ਸਾਂ, ਤੇਰੇ ਚਿਹਰੇ ਤੋਂ ਥੋੜ੍ਹਾ ਜਿਹਾ ਮੈਨੂੰ ਨੂਰ ਦਿਸਿਆ ਏ, ਤੇਰਾ ਚਿਹਰਾ ਹਰਿਆ ਹਰਿਆ ਦਿਸਿਆ ਮੈਨੂੰ, ਕਿਤੇ ਜੁੜਿਆ ਏ?
ਵਾਹਿਗੁਰੂ।
ਕੀ ਪੁੱਛਿਆ?
ਕਿਤੇ ਜੁੜਿਆ?
ਕਿਤੇ ਜੁੜਿਆ ਏ? ਕਹਿੰਦੇ ਹਾਂ, ਜਿੱਥੇ ਮੇਰੇ ਵੱਡੇ ਵਡੇਰੇ ਜੁੜੇ, ਅੱਜ ਇਹਨਾਂ ਦੇ ਅਸਥਾਨ ਤੇ ਬੈਠੇ ਹੋ, ਜੁੜਿਆ ਸੀ। ਆਖੋ ਵਾਹਿਗੁਰੂ।
ਵਾਹਿਗੁਰੂ।
ਜੁੜਿਆ ਸੀ, ਰੱਬ ਨਾਲ ਜੁੜਿਆ। ਜਦੋਂ ਪਹਿਲੇ ਦਿਨ ਅਨੰਦਪੁਰ ਸਾਹਿਬ ਆਇਆ ਨਾ ਮਾਂ ਨੂੰ ਨਾਲ ਲੈ ਕੇ, ਸਿੱਖਾ ਆਪਣੇ ਇਤਿਹਾਸ ਨੂੰ ਵੇਖੀ, ਅਠਾਰਾਂ ਸਾਲ ਦੀ ਉਮਰ ਸੀ ਤੇ ਨਾਮ ਅਜੇ ਦੀਪਾ ਸੀ, ਦੀਪਾ, ਬਾਬਾ ਦੀਪ ਸਿੰਘ ਨਹੀਂ ਸੀ, ਨੋਟ ਕਰਿਓ। ਮਾਂ ਨੂੰ ਕਹਿੰਦਾ, ਮਾਂ ਕਿੱਥੇ ਚੱਲੇ ਆਪਾਂ? ਕਹਿੰਦੀ ਤੇਰੇ ਦਾਦਕੇ ਚੱਲੇ ਆ। ਆਖੋ ਵਾਹਿਗੁਰੂ।
ਵਾਹਿਗੁਰੂ।
ਗੱਜ ਕੇ ਬੋਲਿਆ ਕਰੋ, ਹੋਰ ਆਨੰਦ ਆਊ।
ਵਾਹਿਗੁਰੂ।
ਜਿੰਨੀ ਵਾਰ ਵਾਹਿਗੁਰੂ ਕਹਿੰਦੇ ਹੋ ਨਾ ਗੁਰੂ ਕੇ ਸਿੱਖੋ, ਉਨੀ ਵਾਰ ਕੱਪੜੇ ਦੇ ਉੱਤੇ ਸਾਬਣ ਲੱਗਦਾ ਹੈ
ਵਾਹਿਗੁਰੂ।
ਤੇ ਕੱਪੜਾ ਕਈ ਜਨਮਾਂ ਦਾ ਮੈਲਾ ਹੈ।
ਵਾਹਿਗੁਰੂ।
ਵਾਹਿਗੁਰੂ ਕਿਹਾ ਕਰੋ। ਕੋਈ ਰਾਗੀ ਢਾਡੀ ਪ੍ਰਚਾਰਕ ਜਦੋਂ ਤੁਹਾਨੂੰ ਕਹਿੰਦਾ ਨਾ ਵਾਹਿਗੁਰੂ ਬੋਲੋ, ਤੇ ਸੰਗਿਆ ਨਾ ਕਰਿਓ।
ਵਾਹਿਗੁਰੂ।
ਮਾਂ ਨੂੰ ਕਹਿੰਦਾ ਕਿੱਥੇ ਚੱਲੇ? ਕਹਿੰਦੀ ਪੁੱਤ ਤੇਰੇ ਦਾਦਕੇ ਚੱਲੇ ਆ। ਅੱਗੇ ਭੱਜ ਕੇ ਜਾ ਕੇ ਮਾਂ ਦੇ ਗਲ ਨਾਲ ਲਾ ਕੇ ਕਹਿੰਦਾ, ਜਦੋਂ ਤੂੰ ਪਿੰਡੋਂ ਤੁਰੀ ਸੀ ਨਾ, ਮੈਂ ਤੈਨੂੰ ਪੁੱਛਿਆ ਸੀ ਕਿੱਥੇ ਚੱਲੇ, ਤੂੰ ਕਹਿੰਦੀ ਸੀ ਨਾਨਕੇ ਚੱਲੇ ਆ। ਆ ਨੋਟ ਕਰਿਓ ਗੁਰੂ ਕੇ ਸਿੱਖੋ।
ਵਾਹਿਗੁਰੂ। ਵਾਹ।
ਪੁੱਤ ਪਤਾ ਲੱਗ ਰਿਹਾ?
ਵਾਹ।
ਉਦੋਂ ਤੂੰ ਪਿੰਡੋਂ ਤੁਰਨ ਲੱਗੀ ਨੇ ਆਖਿਆ ਸੀ ਕਿੱਥੇ ਚੱਲੇ ਆ? ਨਾਨਕੇ। ਰਾਹ ਦੇ ਵਿੱਚ ਆਣ ਕੇ ਆਨੀ ਦਾਦਕੇ। ਉਹ ਕਹਿੰਦੀ ਪੁੱਤ ਇੱਕ ਤੂੰ ਵਾਹਦ ਗੁਰੂ ਕਾ ਸਿੱਖ ਭਾਗਾਂ ਵਾਲਾ ਏ ਜਿਹਦੇ ਨਾਨਕੇ ਤੇ ਦਾਦਕੇ ਇੱਕੇ ਘਰ 'ਚ ਆ।
ਵਾਹਿਗੁਰੂ।
ਤੇਰੇ ਪਿਓ ਨੇ ਅੰਮ੍ਰਿਤ ਛਕਿਆ ਤੇ ਤੇਰੇ ਦਾਦਕੇ, ਤੇਰੇ ਪਿਓ ਨੂੰ ਕਿਹਾ ਤੇਰੇ ਪਿਤਾ ਦਾ ਨਾਮ ਗੁਰੂ ਬੋਲੋ,
ਗੋਬਿੰਦ ਸਿੰਘ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਉਸ ਪੱਖੋਂ ਤੇ ਤੇਰੇ ਦਾਦਕੇ ਆ। ਮੈਂ ਵੀ ਇੱਥੋਂ ਅੰਮ੍ਰਿਤ ਛਕ ਕੇ ਗਈ ਹਾਂ, ਮੈਨੂੰ ਕਿਹਾ ਸੀ ਤੇਰੇ ਪਿਓ ਦਾ ਨਾਮ ਗੁਰੂ ਉਸ ਪੱਖੋਂ ਤੇਰੇ ਨਾਨਕੇ ਨੇ।
ਗੋਬਿੰਦ ਸਿੰਘ ਜੀ, ਨਾਨਕ।
ਬੜਾ ਅਜੀਬ ਗਰੀਬ ਬਸਮਾਦੀ ਰੰਗ ਵਿੱਚ ਚਲੇ ਗਿਆ ਬਾਬਾ ਦੀਪ ਸਿੰਘ। ਕਹਿੰਦਾ ਮਾਂ ਉੱਥੇ ਕੌਣ ਰਹਿੰਦਾ ਹੈ? ਸੁਣਿਓ ਗੁਰੂ ਕੇ ਸਿੱਖੋ, ਉੱਥੇ ਕੌਣ ਰਹਿੰਦਾ ਹੈ ਅਨੰਦਪੁਰ ਸਾਹਿਬ? ਕਹਿੰਦੀ ਤੇਰਾ ਨਾਨਾ ਰਹਿੰਦਾ ਹੈ। ਪਕੜਚਾਰੀ ਤੇਰਾ ਕੀ ਨਾਮ ਹੈ ਉਹਨਾਂ ਦਾ?
ਵਾਹਿਗੁਰੂ। ਨਾਨਾ।
ਕੀ ਨਾਂ ਲੈਂਦੇ ਨੇ ਉਹਨੂੰ? ਪੁੱਤ ਨੂੰ ਹਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ ਕਹਿੰਦੇ ਤੇਰੇ ਨਾਨੇ ਨੂੰ। ਪੁੱਤਰਾ ਤੇਰੇ ਨਾਨੇ ਨੂੰ ਹਰ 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 ਅਗਮ ਅਗਾਹ ਕਹਿੰਦੇ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ ਕਹਿੰਦੇ। ਪੁੱਤਰਾ ਤੇਰੇ ਨਾਨੇ ਨੂੰ ਸ਼ਾਹੇ, ਤੁਸੀਂ ਨਾਲ ਬੋਲਿਆ ਕਰੋ, ਸ਼ਾਹੇ। ਹੋਰ ਕੀ ਕਹਿੰਦੇ ਨੇ? ਬੜੇ ਸੋਹਣੇ ਨਾਂ ਦੇ ਅਲੰਕਾਰ ਬਣਾਏ ਨੇ ਮੇਰੇ ਨਾਨੇ ਲਈ। ਹੋਰ ਕੀ ਕਹਿੰਦੇ? ਕਹਿੰਦੇ ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਕਹਿੰਦੇ ਤੇਰੇ ਨਾਨੇ ਨੂੰ, ਤੇ ਨਾਸਰੋ ਮਨਸੂਰ ਕਹਿੰਦੇ ਨੇ ਤੇਰੇ ਨਾਨੇ ਨੂੰ। ਬੜਾ ਹੀ ਉਹਨੂੰ ਇੰਟਰਸਟਡ ਹੋ ਗਿਆ, ਪੁੱਛੀ ਗਿਆ। ਇੱਕ ਫਿਰ ਮਾਂ ਨੇ ਬੋਲ ਬੋਲਿਆ, ਪੁੱਤ ਤੇਰੇ ਨਾਨੇ ਨੂੰ ਹੱਕ ਹੱਕ ਆਈਨਾ ਵੀ ਕਹਿੰਦੇ।
ਵਾਹਿਗੁਰੂ।
ਆਈਨਾ ਕੀ ਹੁੰਦਾ? ਉੱਚੀ ਬੋਲੋ। ਤੇਰੇ ਨਾਨੇ ਨੂੰ ਸੱਚ ਦਾ ਸ਼ੀਸ਼ਾ ਵੀ ਕਹਿੰਦੇ। ਤੇ ਤੁਰਿਆ ਤੁਰਿਆ ਆਉਂਦਾ, ਮਾਂ ਨਾਲ ਗੱਲਾਂ ਕਰਦਾ, ਮਾਂ ਸ਼ੀਸ਼ੇ 'ਚ ਤੇ ਮੂੰਹ ਵੇਖੀਦਾ ਏ। ਕਹਿੰਦੀ ਜਦੋਂ ਨਾਨੇ ਦੇ ਮੱਥੇ ਲੱਗੇਗਾ ਨਾ, ਤੇਰਾ ਵੀ ਮੂੰਹ ਦਿਸ ਪਊ।
ਵਾਹਿਗੁਰੂ।
ਨਾਨੇ ਦੇ ਮੱਥੇ ਲੱਗ ਚੱਲ ਕੇ ਚੜ੍ਹ ਆਇਆ ਪੌੜੀਆਂ, ਤਖਤ ਸਾਹਿਬ ਕੋਲ ਚਲੇ ਗਿਆ।
ਵਾਹਿਗੁਰੂ।
ਮਾਂ ਦਾ ਤੇ ਚੌਂਕੜਾ ਵੱਜ ਗਿਆ ਕੀਰਤਨ ਸੁਣਨ ਵਿੱਚ, ਪਿਓ ਦਾ ਵੀ ਚੌਂਕੜਾ ਵੱਜ ਗਿਆ ਕੀਰਤਨ ਸੁਣਨ ਵਿੱਚ। ਤੇ ਇਹ ਮਾਂ ਦੇ ਮੋਢੇ ਤੋਂ ਹਿਲਾ ਕੇ ਕਹਿੰਦਾ, ਮਾਂ ਕਿੱਥੇ ਆ ਸ਼ੀਸ਼ਾ, ਮੈਂ ਮੂੰਹ ਵੇਖਣਾ।
ਵਾਹਿਗੁਰੂ।